ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ SS PARMAR ਨੰਗਲਾਂ ਗ੍ਰੀਸ। ਲੋਕ ਤੱਥ ਪੇਸ਼ ਹੈ, ਸੁਣ ਕੇ ਜਰਾ। ਹੋ ਮੱਥੇ ਦੀ ਲਿਖੀ ਨੂੰ ਕੋਈ ਸਕਦਾ ਨੀ ਮੇਟ, ਆਉਣ ਵਾਲਾ ਟਾਈਮ ਕੋਈ ਜਾਣਦਾ ਨਹੀਂ। ਗੈਰਾਂ ਦੇ ਸਹਾਰੇ ਨਾ ਮਨਾਈਏ ਕਦੇ ਮੁੱਛਾਂ, ਆਪਣਿਆਂ ਬਗੈਰ ਕੋਈ ਪਛਾਣਦਾ ਨਹੀਂ। ਹੋ ਕੰਜਰੀ ਨਾ ਹੁੰਦੀ ਕਦੇ ਹੰਝੂ ਡੋਲਦੀ, ਸੰਗ ਨਾ ਸ਼ਰਮ ਉਹਦੇ ਲੰਘੇ ਕੋਲ ਦੀ। ਹੋ ਕੋਹਲੀ ਜੱਟ ਬੰਦੇ ਨੂੰ ਤਾਂ ਖਾਣ ਪੀਣ ਤਾਈਂ, ਡਾਂਗਾਂ ਪੈਂਦੀਆਂ ਚ ਹਿੱਕਾਂ ਕਦੇ ਤਾਣਦਾ ਨਹੀਂ। ਗੈਰਾਂ ਦੇ ਸਹਾਰੇ ਕਦੇ ਮਨਾਈਏ ਨਾ ਮੁੱਛਾਂ, ਆਪਣਿਆਂ ਬਗੈਰ ਕੋਈ ਪਛਾਣਦਾ ਨਹੀਂ। ਹੋ ਨਮਕ ਹਰਾਮੀ ਬੰਦਾ ਮੌਕਾ ਤਾੜਦਾ, ਕਰੀਏ ਨਾ ਸਾਥ ਓਏ ਬੇਗਾਨੀ ਨਾਰ ਦਾ। ਵੈਲੀ ਬੰਦਿਆਂ ਦਾ ਕੰਮ ਸਦਾ ਬੱਕਰੇ ਬੁਲਾਉਣੇ, ਸਾਧੂ ਸੰਤਾਂ ਨੂੰ ਹੁੰਦਾ ਪੀਣ ਖਾਣ ਦਾ ਨਹੀਂ। ਹੋ ਗੈਰਾਂ ਦੇ ਸਹਾਰੇ ਕਦੇ ਮੁੱਛਾਂ ਨਾ ਮਨਾਈਏ, ਆਪਣਿਆਂ ਬਗੈਰ ਕੋਈ ਪਛਾਣਦਾ ਨਹੀਂ। ਹੋ ਗੈਰਾਂ ਦੇ ਸਹਾਰੇ ਨਾ ਮਨਾਈਏ ਕਦੇ ਮੁੱਛਾਂ, ਆਪਣਿਆਂ ਬਗੈਰ ਕੋਈ ਪਛਾਣਦਾ ਨਹੀਂ। ਆਪਣਿਆਂ ਬਗੈਰ ਕੋਈ ਪਛਾਣਦਾ ਨਹੀਂ।